ਮਸ਼ੀਨ ਆ ਗੰਨੇ ਦਾ ਜੂਸ
ਅੱਜ
ਬਹੁਤ ਵਧੀਆ ਮਸ਼ੀਨ ਹੈ ਜੀ, ਸਾਫ ਸੁਥਰਾ ਪਿਓਰ ਕੁਆਲਿਟੀ ਵਾਲਾ
ਬਣਾਉਣ ਵਾਸਤੇ।
ਅਬੋਹਰ ਜਾਂਦੇ ਸਮੇਂ
ਜੂਸ ਹੈ ਜੀ।
ਹਾਂ,
ਇਸ ਵੀਰ ਕੋਲ ਅੱਜ ਰੁਕੇ ਸੀ ਗੰਨੇ ਦਾ ਜੂਸ ਪੀਣ ਵਾਸਤੇ।
ਬਹੁਤ ਵਧੀਆ ਜੂਸ ਹੈ ਜੀ, ਬਹੁਤ ਹੀ ਵਧੀਆ ਪਿਓਰ ਕੁਆਲਿਟੀ ਵਾਲਾ ਹੈਗਾ, ਸਾਫ ਸੁਥਰਾ ਜਮਾ, ਕੋਈ ਮੱਖੀ ਨਹੀਂ, ਕੋਈ ਹੋਰ ਨਹੀਂ।
ਜੋ ਵੀ ਮੇਰੇ ਵੀਰ ਇੱਥੋਂ ਅਬੋਹਰ ਜਾਂ ਫਾਜ਼ਿਲਕਾ,
ਇਹ ਕਿਹੜਾ ਅੱਡਾ ਪੈਂਦਾ ਵੀਰੇ?
ਬੇਗਾਂ ਵਾਲੀ ਪੈਟਰੋਲ ਪੰਪ ਦੇ ਸਾਹਮਣੇ ਆ,
ਬੇਗਾਂ ਵਾਲੇ ਪੈਟਰੋਲ ਪੰਪ ਦੇ।
ਬੇਗਾਂ ਵਾਲਾ ਪੈਟਰੋਲ ਪੰਪ ਦੇ ਕੋਲ ਇਹਨਾਂ ਕੋਲ ਜੂਸ ਜ਼ਰੂਰ ਪੀ ਕੇ ਜਾਓ।
ਅਬੋਹਰ ਰੋਡ।
ਔਰ ਇਹ ਸਾਡੇ ਡਾਕਟਰ ਸਾਹਿਬ ਅੱਜ ਰੁਕੇ ਨੇ ਸਪੈਸ਼ਲ। ਡਾਕਟਰ ਸਾਹਿਬ, ਕਿਵੇਂ ਲੱਗਿਆ ਕੰਮ ਜੀ ਇਹਨਾਂ ਵੀਰਾਂ ਦਾ?
ਇਹ ਜਿਹੜਾ ਸਿਸਟਮ ਹੈ, ਮਸ਼ੀਨ ਇੰਨੀ ਸਾਫ਼ ਸੁਥਰੀ ਹੈ ਕਿ ਇਹਦੇ 'ਚ ਕੋਈ ਮੱਖੀ ਨਹੀਂ, ਕੋਈ ਗੰਦ ਨਹੀਂ, ਬਹੁਤ ਸਫਾਈ ਆ। ਇਹ ਬਾਈ ਤੋਂ ਜੂਸ ਪੀਣ ਵਾਸਤੇ ਸਪੈਸ਼ਲ ਅਸੀਂ ਆਏ ਅੱਜ। ਸਾਫ਼ ਸੁਥਰਾ ਇਹਦਾ ਜੂਸ ਹੁੰਦਾ ਹੈ। ਇਹ ਬੇਗਾਂ ਵਾਲਾ ਹੋਟਲ ਪੈਟਰੋਲ ਪੰਪ ਦੇ ਕੋਲੇ ਆ, ਅਬੋਹਰ ਰੋਡ ਤੋਂ, ਫਾਜ਼ਿਲਕਾ ਅਬੋਹਰ ਰੋਡ ਤੇ ਜਾਵਾਂਗੇ ਤੇ ਇਹਨਾਂ ਦਾ ਜੂਸ ਪੀਣ
ਪੈਟਰੋਲ ਪੰਪ ਦੇ ਉਧਰਲੇ ਪਾਸੇ ਕਰੋ।
ਇਹ ਵੀਰ ਮਾੜਾ ਜਿਹਾ ਐਡਰੈਸ ਦੱਸ ਦਿਓ ਜੀ ਕਿੱਥੇ।
ਵਾਲਾ
ਇਹ ਆ ਸਾਹਮਣੇ ਬੇਗਾਂ ਵਾਲੀ ਅਬੋਹਰ ਰੋਡ ਤੇ ਜੀ ਬੇਗਾਂ ਵਾਲੀ ਪੰਪ ਹੈਗਾ ਹੈ। ਬੱਸ ਅੱਡਾ ਟੱਪ ਕੇ ਨਾ ਤੇ ਉਹਦੇ ਸਾਹਮਣੇ ਪੈਟਰੋਲ ਪੰਪ ਦੇ ਸਾਹਮਣੇ ਨਾਲ ਗਮਲਿਆਂ ਦੀ ਦੁਕਾਨ ਹੈਗੀ ਹੈ ਜੀ, ਇਹਦੇ ਸਾਹਮਣੇ ਲੱਗੀ ਆਪਣੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਇਧਰੋਂ ਅਬੋਹਰ ਵਾਲੇ ਪਾਸੇ ਆਈਏ ਤਾਂ ਆਪਾਂ ਪਿੱਛੇ ਉਹ ਬਾਲਾ ਜੀ ਮੰਦਿਰ ਹੈ, ਉਹਦੇ ਤੋਂ ਅੱਧਾ ਕਿਲੋਮੀਟਰ।
ਸੁਥਰੀ ਆ,
ਬਹੁਤ ਵਧੀਆ।
ਆ ਤੁਸੀਂ ਦੇਖ ਸਕਦੇ ਹੋ ਜੂਸ ਦੀ ਕੁਆਲਿਟੀ ਕਿੰਨੇ
ਕੁਆਲਿਟੀ ਦੇਖੋ।
ਮੱਖੀ ਇੱਕ ਵੀ ਨਹੀਂ ਆਈ ਉੱਪਰ, ਦੇਖੋ।
ਸਾਫ ਸੁਥਰੇ
ਦੂਜੇ ਕਿਸੇ ਮਰਜ਼ੀ ਕਲਾੜੀ ਤੇ ਪੀ ਲਓ, ਇੰਨਾ ਸਾਫ਼ ਨਹੀਂ ਜੂਸ ਹੋਏਗਾ ਜਿੰਨਾ ਜੂਸ ਦੀ ਇਹਦੇ ਚ ਕੁਆਲਿਟੀ ਹੈ। ਔਰ ਇੱਥੇ ਹਾਈ ਫਾਈ ਫੈਮਲੀਆਂ ਬਕਾਇਦਾ ਸਪੈਸ਼ਲ ਪੀਣ ਦੇ ਲਾਇਕ ਹੈ
ਨਹੀਂ, ਬਹੁਤ ਵਧੀਆ।
ਹਾਂ, ਰੁਕਦੀ ਹੈ ਜੀ, ਵਧੀਆ ਕੁਆਲਿਟੀ ਵਾਲਾ
ਇਹ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਰ ਨੂੰ ਮੌਕਾ ਜ਼ਰੂਰ ਦਿਓ ਔਰ ਸਾਫ ਸੁਥਰਾ ਜੂਸ ਪੀ ਕੇ।
ਗਾਹਕ ਰੁਕਦਾ ਜੀ। ਕੀ ਆਹ ਵੇਖੋ ਜੀ ਤੁਸੀਂ ਹੁਣ ਜੂਸ ਦੀ ਕੁਆਲਿਟੀ ਵੇਖੋ ਜੀ।
ਜੂਸ ਦੀ ਕੁਆਲਿਟੀ ਦੇਖੋ ਕਿੰਨੀ ਸਾਫ਼ ਸੁਥਰੀ ਹੈ।
ਆ ਡਾਕਟਰ ਸਾਹਿਬ, ਪੀ ਕੇ ਦੇਖੋ ਤੁਸੀਂ, ਚੈੱਕ ਕਰਕੇ ਵਿਖਾ ਦਿਓ ਨਾ, ਬਹੁਤ ਸਵਾਦ ਹੈ ਜੂਸ।
ਕੋਈ ਨਾ, ਵਾਹ, ਬਹੁਤ ਕੁਆਲਿਟੀ ਵਧੀਆ ਜੀ, ਬਹੁਤ ਟੇਸਟੀ ਆ।
ਹਾਂਜੀ ਡਾਕਟਰ ਸਾਹਿਬ।
ਇਹ ਨੈਚੁਰਲੀ ਜੂਸ ਗੰਨੇ ਦਾ ਪੂਰਾ ਸਾਫ਼ ਸੁਥਰਾ, ਕੋਈ ਇਹਦੇ ਚ ਕਿਸੇ ਤਰ੍ਹਾਂ ਦੀ ਕੋਈ ਗੰਦ ਨਹੀਂ, ਕੋਈ ਕੁਛ ਨਹੀਂ।
ਇਹ ਇੱਕ ਤਰ੍ਹਾਂ ਦਾ ਫਿਲਟਰ ਹੋ ਕੇ ਆਉਂਦਾ ਜੀ, ਸਾਫ ਸੁਥਰਾ ਇੰਨਾ ਵੀ ਇਹ ਤਿੰਨ ਥਾਂ ਮਤਲਬ ਜਾਲੀਆਂ ਲੱਗੀਆਂ ਵੀ ਫਿਲਟਰ ਹੋ ਕੇ ਆਉਂਦਾ ਇੱਕ ਕਿਸਮ ਦਾ ਜੀ।
ਇਹ ਫਿਲਟਰ ਹੋ ਕੇ ਆ ਰਿਹਾ। ਜੂਸ ਦਾ ਕਲਰ ਦੇਖੋ ਕਿੰਨਾ ਸਾਫ਼ ਹੈ। ਔਰ ਦੂ
ਠੀਕ ਹੈ।
ਜਿਹੜਾ ਦੂਜੀ ਕਲਾੜੀ ਤੇ ਪੀਓਗੇ ਉਹ ਡਾਰਕ ਹੁੰਦਾ, ਬਲੈਕ ਹੋ ਜਾਂਦਾ। ਇਹ ਕਿੰਨਾ ਸਾਫ਼ ਹੈ
ਹਾਂਜੀ ਹਾਂਜੀ,
ਇਹਦਾ ਇੱਕ ਛਿਲਕੇ ਦਾ ਜੂਸ ਨਹੀਂ
ਦੇਖੋ।
ਠੀਕ
ਹਾਂ, ਪਿਓਰ ਰਸ ਨਿਕਲਦਾ ਇਹਦੇ ਚ।
ਨਿਕਲਦਾ, ਪਿਓਰ ਰਸ ਨਿਕਲਦਾ ਗੰਨੇ ਦਾ ਜੀ।
ਠੀਕ ਹੈ।
ਮੱਖੀ ਵਾਲਾ ਤਾਂ ਐਵੇਂ ਨਾ ਵੀ ਅੰਦਰ ਸਿਸਟਮ ਹੈਗਾ ਇਹਦੇ ਤੇ ਸਾਰਾ ਅੰਦਰ ਹੀ ਉਹਨਾਂ ਵੀ ਆਪਾਂ ਮਾਰ ਸੁੱਟੀਆਂ ਪਾਣੀ ਮਾਰਦੇ ਯਾਰ।
ਜੂਸ ਦਾ ਪਤਾ ਕਿਵੇਂ ਲੱਗੇਗਾ? ਬਹੁਤ ਸੋਹਣੀ ਸਾਫ਼ ਕੁਆਲਿਟੀ ਹੈ ਮਸ਼ੀਨ 'ਚ। ਸਫਾਈ ਦੇਖੋ ਕਿੰਨੀ ਸੋਹਣੀ ਹੈ, ਬਹੁਤ ਵਧੀਆ ਕੁਆਲਿਟੀ ਹੈ।
ਹੂੰ।
ਭਾਈ ਨੇ ਪੈਸੇ ਦਿਲ ਖੋਲ ਕੇ ਲਾਏ ਇਹਦੇ 'ਚ।
ਹਾਂ।